ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਬੈਂਗਣ ਦਾ ਭੜਥਾ। ਇਹ ਭੜਥੇ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਚੁੱਲ੍ਹੇ ਦੇ ਉੱਤੇ ਅਸੀਂ ਭੜਥਾ ਬਣਾ ਕੇ ਤਿਆਰ ਕਰਦੇ ਹਾਂ ਅੱਗ ਵਿੱਚ ਦੱਬ ਕੇ, ਉਸ ਤਰੀਕੇ ਨਾਲ ਅਸੀਂ ਗੈਸ ਤੇ ਭੜਥਾ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਭੜਥਾ ਬਣਾ ਕੇ ਤਿਆਰ ਕੀਤਾ। ਬੈਂਗਣ ਦਾ ਭੜਥਾ ਬਣਾਉਣ ਲਈ ਇੱਕ ਅਸੀਂ ਬੈਂਗਣ ਲੈ ਲਿਆ ਵਾ, ਬੈਂਗਣ ਅਸੀਂ ਮੋਟੇ ਸਾਈਜ਼ ਦਾ ਲਿਆ ਵਾ। 2 ਪਿਆਜ਼ ਆ, 3 ਟਮਾਟਰ, 3-4 ਹਰੀਆਂ ਮਿਰਚਾਂ ਤੇ 4-5 ਕਲੀਆਂ ਲਸਣ ਦੀਆਂ। ਥੋੜਾ ਜਿਹਾ ਤੇਲ ਲਾ ਕੇ ਹੱਥਾਂ ਨੂੰ ਤੇ ਇਹਨੂੰ ਅਸੀਂ ਬੈਂਗਣ ਨੂੰ ਲਾ ਲੈਂਦੇ। ਇਹਦੇ ਨਾਲ ਅਸੀਂ ਕੱਟ ਲਾ ਲੈਣੇ। ਇਸ ਤਰ੍ਹਾਂ ਅਸੀਂ 3-4 ਸਾਈਡਾਂ ਤੋਂ ਕੱਟ ਲਾ ਲਾਂਗੇ। ਇਹਨਾਂ ਦੇ ਵਿੱਚ ਅਸੀਂ ਇੱਥੇ ਲਸਣ ਦੀਆਂ ਤੁਰੀਆਂ ਲਾ ਲੈਂਦੇ। ਨਾਲ ਹੀ ਇਹਨਾਂ ਨੇ ਵੀ ਸਿੱਕ ਜਾਣਾ। ਹਰੀਆਂ ਮਿਰਚਾਂ ਵੀ ਅਸੀਂ ਇਹਦੇ ਵਿੱਚ ਲਾ ਲਈਆਂ ਵਾ ਤੇ ਲਸਣ ਦੀਆਂ ਕਲੀਆਂ ਵੀ ਇਹਦੇ ਵਿੱਚ ਅਸੀਂ 3-4 ਲਾ ਲਈਆਂ। ਹੁਣ ਅਸੀਂ ਬੈਂਗਣ ਨੂੰ ਅੱਗ ਦੇ ਉੱਪਰ ਸੇਕ ਲੈਂਦੇ ਹਾਂ। ਤੁਸੀਂ ਇਹਨੂੰ ਚੁੱਲ੍ਹੇ ਦੇ ਵਿੱਚ ਵੀ ਬਣਾ ਸਕਦੇ ਜੀ। ਜਿਸ ਤਰ੍ਹਾਂ ਅਸੀਂ ਅੱਗ ਦੇ ਉੱਪਰ ਰੱਖ ਕੇ ਤੇ ਇਹਨੂੰ ਪਕਾਉਂਦੇ ਆ ਤੇ ਇਹਨੂੰ ਅਸੀਂ ਸਾਰੀਆਂ ਸਾਈਡਾਂ ਤੋਂ ਇਸੇ ਤਰ੍ਹਾਂ ਪਕਾ ਲੈਂਦੇ ਆ। ਇਸ ਤਰ੍ਹਾਂ ਪਕਾਉਣ ਨਾਲ ਭੜਥਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਫਲੇਮ ਨੂੰ ਅਸੀਂ ਥੋੜਾ ਸਲੋ ਕਰ ਲੈਂਦੇ ਆ ਕਿ ਹੌਲੀ ਹੌਲੀ ਇਹ ਅੰਦਰ ਤੱਕ ਪੂਰਾ ਜਿਹੜਾ ਭੜਥੇ ਵਾਲਾ ਬੈਂਗਣ ਹੈ ਪੱਕ ਜੇਗਾ, ਬੈਂਗਣ ਅੰਦਰ ਤੱਕ ਸੇਕ ਜੇਗਾ। ਸਾਰੀਆਂ ਸਾਈਡਾਂ ਤੋਂ ਅਸੀਂ ਇਹਨੂੰ ਬੈਂਗਣ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਇਹਨੇ ਪੋਲਾ ਹੋ ਜਾਣਾ ਜਦੋਂ ਇਹ ਪੱਕ ਗਿਆ ਨਾ ਚੰਗੀ ਤਰ੍ਹਾਂ, ਇਹਨੇ ਇੱਕਦਮ ਪੋਲਾ ਜਿਹਾ ਹੋ ਜਾਣਾ। ਸਾਰੀਆਂ ਸਾਈਡਾਂ ਤੋਂ ਬੈਂਗਣ ਚੰਗੀ ਤਰ੍ਹਾਂ ਭੁੱਜ ਗਿਆ ਵਾ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਨੇ ਹਾਂ ਤੇ ਇਹਨੂੰ ਠੰਡਾ ਹੋਣ ਦਿੰਨੇ ਹਾਂ। 2 ਟਮਾਟਰ ਲਏ ਆ ਮੋਟੇ ਸਾਈਜ਼ ਦੇ, ਇਹਨਾਂ ਦੇ ਉੱਪਰ ਅਸੀਂ ਇਸ ਤਰ੍ਹਾਂ ਕੱਟ ਲਾ ਦਾਂਗੇ ਤੇ ਇਹਨਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਭੁੰਨ ਲੈਂਦੇ ਹਾਂ ਜਿਸ ਤਰ੍ਹਾਂ ਹੀ ਬੈਂਗਣ ਨੂੰ ਭੁੰਨਿਆ। ਇਸ ਤਰੀਕੇ ਨਾਲ ਬਹੁਤ ਵਧੀਆ ਬਣਦਾ ਵਾ ਭੜਥਾ। ਗੈਸ ਨੂੰ ਚਾਲੂ ਕਰ ਲੈਂਦੇ, ਫਲੇਮ ਅਸੀਂ ਸਲੋ ਰੱਖ ਲਾਂਗੇ। ਟਮਾਟਰਾਂ ਨੂੰ ਵੀ ਅਸੀਂ ਸੇਕ ਲਿਆ ਵਾ, ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ। ਬੈਂਗਣ ਨੂੰ ਤੇ ਟਮਾਟਰਾਂ ਨੂੰ ਅਸੀਂ ਚੰਗੀ ਤਰ੍ਹਾਂ ਠੰਡਾ ਕਰ ਲੈਂਦੇ, ਫਿਰ ਇਹਦੇ ਛਿਲਕੇ ਉਤਾਰਾਂਗੇ। ਬੈਂਗਣ ਠੰਡਾ ਹੋ ਗਿਆ ਸੀ, ਹੁਣ ਅਸੀਂ ਇਹਦਾ ਛਿਲਕਾ ਉਤਾਰ ਲੈਂਦੇ ਹਾਂ।
ਚੰਗੀ ਤਰ੍ਹਾਂ ਇਹਦਾ ਛਿਲਕਾ ਉਤਾਰ ਕੇ ਤੇ ਇਹਨੂੰ ਸਾਫ਼ ਕਰ ਲੈਂਦੇ। ਮਿਰਚਾਂ ਨੂੰ ਵੀ ਕੱਢ ਲੈਂਦੇ। ਮਿਰਚਾਂ ਵੀ ਇੱਕਦਮ ਪੱਕ ਗਈਆਂ ਵਾ। ਬੈਂਗਣ ਨੂੰ ਤੇ ਟਮਾਟਰ ਨੂੰ ਅਸੀਂ ਛਿੱਲ ਲਿਆ ਵਾ। ਅਸੀਂ ਬੈਂਗਣ ਨੂੰ ਅੰਦਰੋਂ ਚੈੱਕ ਕਰ ਲਿਆ ਵਾ ਵੀ ਇਹਦੇ ਵਿੱਚ ਕੋਈ ਕੀੜਾ ਤਾਂ ਨਹੀਂ ਆ। ਤੇ ਇੱਧਰ ਅਸੀਂ ਲਸਣ ਵੀ ਜਿਹੜੀਆਂ ਸੀ ਤੁਰੀਆਂ, ਉਹਨਾਂ ਨੂੰ ਵੀ ਛਿੱਲ ਲਿਆ, ਹਰੀ ਮਿਰਚ ਵੀ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਦੇ ਪਾਓ ਭਾਜੀ ਮੈਸ਼ਰ ਦੇ ਨਾਲ ਮਿਕਸ ਕਰ ਲੈਂਦੇ ਹਾਂ। ਬੈਂਗਣ, ਟਮਾਟਰ ਤੇ ਹਰੀ ਮਿਰਚ ਤੇ ਲਸਣ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਹੁਣ ਅਸੀਂ ਤੜਕਾ ਇਹਦਾ ਤਿਆਰ ਕਰ ਲੈਂਦੇ ਹਾਂ। ਫਰਾਈ ਪੈਨ ਅਸੀਂ ਰੱਖ ਲਈ ਆ। ਸਰੋਂ ਦਾ ਤੇਲ ਪਾਵਾਂਗੇ, ਇੱਕ ਕੜਛੀ ਸਰੋਂ ਦਾ ਤੇਲ। ਸਰੋਂ ਦੇ ਤੇਲ ਦੇ ਵਿੱਚ ਭੜਥਾ ਬਹੁਤ ਹੀ ਵਧੀਆ ਤੇ ਟੇਸਟੀ ਬਣਦਾ ਵਾ, ਕਰਾਰਾ ਬਣ ਕੇ ਤਿਆਰ ਹੁੰਦਾ ਵਾ। ਤੇਲ ਨੂੰ ਗਰਮ ਹੋ ਲੈਣ ਦਿੰਦੇ ਆ। ਅੱਧਾ ਕੁ ਚਮਚਾ ਜੀਰਾ, ਥੋੜੀ ਜਿਹੀ ਹਿੰਗ। ਦੋ ਪਿਆਜ਼ ਅਸੀਂ ਮੋਟੇ ਸਾਈਜ਼ ਦੇ ਕੱਟ ਲਏ ਸੀ ਬਰੀਕ, ਹੁਣ ਅਸੀਂ ਇਹਨਾਂ ਨੂੰ ਪਾ ਲੈਂਦੇ। ਨਾਲ ਹੀ ਅਸੀਂ ਦੋ ਤਿੰਨ ਹਰੀਆਂ ਮਿਰਚਾਂ ਕੱਟ ਲਈਆਂ। ਹਰੀਆਂ ਮਿਰਚਾਂ ਅਸੀਂ ਪਹਿਲਾਂ ਵੀ ਉਹਦੇ ਵਿੱਚ ਪਾਈਆਂ ਵਾ। ਬੈਂਗਣ ਦੇ ਨਾਲ ਹੀ ਅਸੀਂ ਭੁੰਨ ਲਈਆਂ ਸੀ ਹਰੀਆਂ ਮਿਰਚਾਂ। ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਪਿਆਜ਼ ਨੂੰ। ਪਿਆਜ਼ ਹਲਕਾ ਗੁਲਾਬੀ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾ ਲੈਂਦੇ। ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ, ਹਲਦੀ ਪਾਊਡਰ, ਥੋੜੀ ਜਿਹੀ ਲਾਲ ਮਿਰਚ, ਗਰਮ ਮਸਾਲਾ, ਥੋੜਾ ਜਿਹਾ ਅੰਬਚੂਰਾ ਪਾਊਡਰ, ਕਸ਼ਮੀਰੀ ਦੇਗੀ ਲਾਲ ਮਿਰਚ। ਮਸਾਲਿਆਂ ਨੂੰ ਵੀ ਭੁੰਨ ਲੈਂਦੇ ਆ। ਜਿਹੜੇ ਸਮਾਨ ਨੂੰ ਅਸੀਂ ਮੈਸ਼ ਕਰਕੇ ਰੱਖਿਆ ਵਾ, ਉਹਨੂੰ ਵਿੱਚ ਪਾ ਲੈਂਦੇ। ਟਮਾਟਰ ਤੇ ਬੈਂਗਣ ਨੂੰ ਭੁੰਨ ਕੇ ਭੜਥਾ ਬਣਾਉਣਾ ਬਹੁਤ ਹੀ ਵਧੀਆ ਟੇਸਟ ਲੱਗਦਾ ਵਾ। ਜਿਸ ਤਰ੍ਹਾਂ ਅਸੀਂ ਚੁੱਲ੍ਹੇ ਦੇ ਵਿੱਚ ਅੱਗ ਵਿੱਚ ਨੱਪ ਕੇ ਬਣਾਉਂਦੇ ਆ, ਉਸ ਤਰੀਕੇ ਦਾ ਇਹਦਾ ਟੇਸਟ ਆਉਂਦਾ ਵਾ, ਜਦੋਂ ਅਸੀਂ ਗੈਸ ਦੇ ਉੱਪਰ ਇਹਨੂੰ ਰੱਖ ਕੇ ਸਲੋ ਫਲੇਮ ਤੇ ਭੁੰਨ ਲੈਂਦੇ ਆ। 2 ਕੁ ਮਿੰਟ ਅਸੀਂ ਹੋਰ ਇਹਨੂੰ ਪਕਾ ਲੈਂਦੇ। ਥੋੜਾ ਜਿਹਾ ਇਹਦੇ ਉੱਪਰ ਧਨੀਆ ਪਾ ਲੈਂਦੇ। ਧਨੀਏ ਨੂੰ ਮਿਕਸ ਕਰ ਲਾਂਗੇ। ਭੜਥਾ ਸਾਡਾ ਬਣ ਕੇ ਤਿਆਰ ਆ। ਭੜਥਾ ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਵਾ। ਅੰਬਚੂਰਾ ਪਾਉਣ ਨਾਲ ਖੱਟਾ ਖੱਟਾ ਟੇਸਟ ਆਉਂਦਾ, ਬਹੁਤ ਹੀ ਵਧੀਆ ਲੱਗਦਾ ਇਹਦੇ ਵਿੱਚ। ਤੁਸੀਂ ਵੀ ਇਸ ਤਰ੍ਹਾਂ ਬਣਾਇਓ, ਰੈਸਪੀ ਨੂੰ ਜ਼ਰੂਰ ਟਰਾਈ ਕਰਿਆ ਕਰੋ ਤੇ ਕਮੈਂਟ ਬਾਕਸ ਵਿੱਚ ਲਿਖਿਆ ਕਰੋ ਤੁਹਾਨੂੰ ਮੇਰੀਆਂ ਰੈਸਪੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ, ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਵੀ ਕਰਿਆ ਕਰੋ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।